ਸਰ, ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, ਪੰਜਾਬ roadways Punbus P R T C contract worker union Punjab.
Sir, ਅੱਜ ਜਿਹੜਾ ਪ੍ਰੋਟੈਸਟ ਕੀਤਾ ਗਿਆ ਵਾ, ਕੀ ਕਾਰਨ ਸੀ ਜੀ?
ਅੱਜ ਜਥੇਬੰਦੀ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਚੱਲਦੀਆਂ ਆ ਰਹੀਆਂ ਮੰਗਾਂ ਦੇ ਸਬੰਧ ਵਿੱਚ ਗੇਟ ਰੈਲੀ ਕੀਤੀ ਗਈ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਜਿਹੜੇ ਨੇ ਉਹ ਜਾਰੀ ਕਰਨੇ, ਅਸੀਂ ਉਹਨਾਂ ਦਾ ਐਲਾਨ ਕੀਤਾ ਗੇਟ ਰੈਲੀ ਕਰਕੇ, ਕਿਉਂਕਿ ਜਦੋਂ ਦੀ ਸੱਤਾ 'ਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ। ਉਹਨਾਂ ਵਾਅਦਿਆਂ ਦੌਰਾਨ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ, ਹੜਤਾਲਾਂ, ਧਰਨੇ, ਮੁਜ਼ਾਹਰੇ, ਤੇ ਉਹਨਾਂ ਤੋਂ ਬਾਅਦ ਸਾਨੂੰ ਮੀਟਿੰਗਾਂ ਮਿਲੀਆਂ, ਜਿਹਦੇ 'ਚ ਇੱਕ ਜੁਲਾਈ ਦੀ ਮੀਟਿੰਗ 'ਚ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਨੇ ਬੈਠ ਕੇ ਸਾਡੀਆਂ ਮੰਗਾਂ ਸੁਣੀਆਂ ਤੇ ਉਹਨਾਂ ਮੰਗਾਂ ਨੂੰ ਜਾਇਜ਼ ਦੱਸਦੇ ਹੋਏ ਚੀਫ ਸੈਕਟਰੀ ਪੰਜਾਬ ਨੂੰ ਹੁਕਮ ਦਿੱਤੇ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਇਹਨਾਂ ਦੀਆਂ ਮੰਗਾਂ ਦਾ ਹੱਲ ਕਰਨ ਵਾਸਤੇ ਕਮੇਟੀ ਗਠਿਤ ਕਰਕੇ ਉਸ ਕਮੇਟੀ ਤੋਂ ਮੰਗਾਂ ਦਾ ਹੱਲ ਕੀਤਾ ਜਾਵੇ। ਪਰੰਤੂ ਉਸ ਕਮੇਟੀ ਗਠਿਤ ਕੀਤੀ ਨੂੰ ਲਗਭਗ ਦੋ ਮਹੀਨੇ ਤੋਂ ਪਲੱਸ ਦਾ ਸਮਾਂ ਬੀਤ ਚੁੱਕਾ ਹੈ। ਸਰਕਾਰ ਨੇ ਹੁਣ ਤੱਕ ਸਾਡੀ ਕਿਸੇ ਵੀ ਮੰਗ ਦਾ ਹੱਲ ਨਹੀਂ ਕੀਤਾ, ਨਾ ਹੀ ਕਿਸੇ ਮੁਲਾਜ਼ਮ ਨੂੰ ਪੱਕਾ ਕੀਤਾ, ਨਾ ਤਨਖਾਹ ਵਾਧਾ ਲਾਗੂ ਕੀਤਾ, ਨਾ ਨਵੀਆਂ ਬੱਸਾਂ ਪਾਈਆਂ ਗਈਆਂ ਵਿਭਾਗ 'ਚ, ਤੇ ਨਾ ਹੀ ਜਿਹੜੇ ਹੋਰ ਮਸਲੇ ਸੀ ਕੱਢੇ ਗਏ ਮੁਲਾਜ਼ਮ ਜਾਂ ਸਰਵਿਸ ਰੂਲ ਲਾਗੂ ਕਰਨੇ, ਉਹਨਾਂ ਮੰਗਾਂ ਦਾ ਕੋਈ ਠੋਸ ਹੱਲ ਕੀਤਾ, ਜਿਸ ਦੇ ਕਾਰਨ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਣੇ ਸੰਘਰਸ਼ ਰੱਖੇ ਆ, ਜਿਹਦੇ ਵਿੱਚ ਪੱਚੀ ਤਰੀਕ ਨੂੰ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕੀਤੀ ਜਾਏਗੀ, ਅੱਠ ਤਰੀਕ ਨੂੰ ਜਿਹੜਾ ਵਾ ਜਲੰਧਰ 'ਚ ਵੱਡੇ ਪੱਧਰ ਤੇ ਪੂਰੇ ਪੰਜਾਬ ਦੀ ਜਿਹੜੀ ਆ ਕਨਵੈਨਸ਼ਨ ਕੀਤੀ ਜਾਏਗੀ, ਤੇ ਪੰਦਰਾਂ ਤਰੀਕ ਨੂੰ ਪੰਦਰਾਂ ਦਸ ਨੂੰ ਜਿਹੜਾ ਅਸੀਂ ਪੂਰੇ ਪੰਜਾਬ ਦੇ ਬੱਸ ਸਟੈਂਡ ਜਿਹੜੇ ਉਹ ਬਲੌਕ ਕਰਾਂਗੇ ਦੋ ਘੰਟੇ ਵਾਸਤੇ। ਉਸ ਤੋਂ ਬਾਅਦ ਇੱਕੀ ਤਰੀਕ ਤੋਂ ਜਿਹੜਾ ਵਾ ਉਹ ਅਸੀਂ ਹੜਤਾਲ ਸ਼ੁਰੂ ਕਰਾਂਗੇ ਤੇ ਬਾਈ ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਧਰਨਾ ਦੇ ਕੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਜੇਕਰ ਫਿਰ ਵੀ ਸਰਕਾਰ ਨੇ ਸਾਡੀਆਂ ਮੰਗਾਂ ਦਾ ਹੱਲ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੜਤਾਲ ਹੈ ਜਿਹੜੀ ਇੱਕੀ ਤਰੀਕ ਤੋਂ ਸਟਾਰਟ ਹੋਣ ਵਾਲੀ ਆ, ਇੱਕੀ ਦਸ ਤੋਂ, ਉਹ ਹੜਤਾਲ ਅਣਮਿੱਥੇ ਸਮੇਂ ਦਾ ਰੂਪ ਵੀ ਧਾਰਨ ਕਰ ਸਕਦੀ, ਸਾਨੂੰ ਤਿੱਖੇ ਪ੍ਰਦਰਸ਼ਨ ਕਰਨੇ ਪੈ ਸਕਦੇ ਆ।